ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਗੁਰ ਕੋ ਬਲ ਬਲ ਜਾਈਐ। ਨਾਰਾਇਣ ਨਰਪਤ ਨਮਸਕਾਰੇ, ਨਾਰਾਇਣ ਨਰਪਤ ਨਮਸਕਾਰੇ, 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 ਨਮਸਕਾਰੇ। ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਗੁਰ ਕੋ ਬਲ ਬਲ ਜਾਈਐ। ਕਵਨ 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 ਗੁਣ ਕਹੀਐ, ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰੇ, ਅੰਤ ਨਹੀਂ ਕਛ ਪਾਰੇ। ਲੱਖ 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 ਕਈ ਕੋਰੇ, लाख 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 कई कोरे, को है ऐसो विचारे, को है ऐसो विचारे। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੇ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੇ, ਜਿਉ ਚਾਖ ਗੂੰਗਾ ਮੁਸਕਾਰੇ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ, ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਐਸੇ ਗੁਰੂ ਨਾਰਾਇਣ ਸਰੂਪ ਗੁਰੂ ਨੂੰ ਨਮਸਕਾਰ। ਨਾਰਾਇਣ ਨਰਪਤ ਨਮਸਕਾਰੇ। ਸਾਰੇ ਜੀਆਂ ਦਾ ਮਾਲਕ ਐਸੇ ਗੁਰੂ ਨੂੰ ਮੇਰੀ ਨਮਸਕਾਰ। ਐਸਾ ਗੁਰੂ ਪਰਮੇਸ਼ਰ ਗੁਰੂ ਰੂਪ ਬਣ ਕੇ ਪ੍ਰਗਟ ਹੁੰਦਾ ਹੈ। ਜਦੋਂ ਸੰਸਾਰ ਤੇ, ਸਾਧ ਸੰਗਤ, ਧਰਮ ਦੀ ਹਾਨੀ ਹੁੰਦੀ ਹੈ, ਜਦੋਂ ਧਰਮ ਦੀ ਹੱਦ ਪੁੱਜ ਜਾਂਦੀ ਹੈ, ਜ਼ੁਲਮ ਕਰਨ ਵਾਲੇ, ਸਾਧ ਸੰਗਤ, ਹੱਦ ਪਾਰ ਕਰ ਜਾਂਦੇ ਨੇ, ਉਦੋਂ ਫਿਰ ਪਰਮੇਸ਼ਰ ਨੂੰ ਪ੍ਰਗਟ ਹੋਣਾ ਪੈਂਦਾ ਹੈ।
ਉਦੋਂ ਪਰਮੇਸ਼ਰ ਗੁਰੂ ਰੂਪ ਬਣ ਕੇ ਪ੍ਰਗਟ ਹੁੰਦਾ ਹੈ। ਸਮੇਂ-ਸਮੇਂ ਅਨੁਸਾਰ ਸੰਸਾਰ ਦੇ ਵਿੱਚ ਗੁਰੂ ਪ੍ਰਗਟ ਹੋਇਆ ਹੈ। ਕਿਤੇ ਹਰਨਾਕਸ਼ ਵਰਗਿਆਂ ਨੂੰ ਮਿਟਾਉਣ ਵਾਸਤੇ ਉਹਨੇ ਨਰਸਿੰਘ ਰੂਪ ਦੇਹ ਧਰੀ, ਕਿਤੇ ਸਾਧ ਸੰਗਤ ਰਾਵਣ ਵਰਗਿਆਂ ਨੂੰ, ਕੰਸ ਵਰਗਿਆਂ ਨੂੰ ਮਿਟਾਉਣ ਵਾਸਤੇ ਉਹਨੇ ਰਾਮਚੰਦਰ ਕ੍ਰਿਸ਼ਨ ਰੂਪ ਮਹਾਰਾਜ ਦੇ ਰੂਪ ਧਾਰਨ ਕੀਤੇ, ਤੇ ਕਿਤੇ ਸਾਧ ਸੰਗਤ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਰੂਪ ਵਿੱਚ ਨਿਮਰਤਾ ਦੀ ਕੁਰਬਾਨੀ ਦੇ ਰਹੇ ਨੇ। ਤੱਤੀ ਤਵੀ ਤੇ ਬੈਠ ਕੇ, ਸੀਸ 'ਚ ਰੇਤਾ ਪਵਾ ਕੇ, ਦੇਗ 'ਚ ਉਬਲ ਕੇ, ਆਪਣਾ ਇੱਕ ਇੱਕ ਰੋਮ ਕੁਰਬਾਨ ਕਰਕੇ ਤੇ ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਪੁੰਜ ਦੀ ਕੁਰਬਾਨੀ ਦੇ ਰਹੇ ਨੇ। ਕਿਤੇ ਉਹ ਪਰਮੇਸ਼ਰ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਰੂਪ ਵਿੱਚ, ਤੇ ਫਿਰ ਕਿਤੇ ਸਾਧ ਸੰਗਤ ਜਦੋਂ ਜ਼ੁਲਮ ਦੀ ਹੱਦ ਮੁੱਕ ਜਾਂਦੀ, ਫਿਰ ਉਦੋਂ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਰੂਪ ਵਿੱਚ ਪਰਮੇਸ਼ਰ ਅਨੋਖਾ ਰੂਪ ਧਾਰਨ ਕਰਦਾ ਹੈ। ਭਾਈ ਗੁਰਦਾਸ ਜੀ ਨੇ ਬੜਾ ਸੁੰਦਰ ਬਿਆਨ ਕੀਤਾ ਹੈ, ਪੰਜ ਪਿਆਲੇ ਪੰਜ ਪੀਰ। ਪੰਜ ਗੁਰੂ ਸਾਹਿਬਾਨ ਹੋਏ, ਧੰਨ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਪਾਤਸ਼ਾਹ, ਗੁਰੂ ਰਾਮਦਾਸ, ਧੰਨ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ। ਪੰਜਾਂ ਗੁਰੂਆਂ ਨੇ ਨਿਮਰਤਾ ਵਿੱਚ ਸਾਰੇ ਕੰਮ ਕੀਤੇ। ਸਾਧ ਸੰਗਤ, ਸ਼ਾਂਤੀ ਵਿੱਚ ਰਹਿ ਕੇ ਸਾਰੇ ਕੰਮ ਸੰਸਾਰ ਦੇ ਸੰਪੂਰਨ ਕੀਤੇ। ਭਗਤਾਂ ਨੂੰ ਨਵਾਜਿਆ, ਸਭ ਨੂੰ ਨਵਾਜਿਆ। ਤੇ ਸਾਧ ਸੰਗਤ, ਜਦੋਂ ਐਸੇ ਗੁਰੂ ਤੇ, ਨਿਮਰਤਾ ਦੇ ਸਰੂਪ ਗੁਰੂ ਤੇ ਜਦੋਂ ਅਤਿਆਚਾਰ ਹੋਇਆ, ਜ਼ੁਲਮ ਹੋਇਆ, ਜ਼ਬਰਦਸਤੀ ਕਰਨੀ ਚਾਹੀ, ਤੇ ਗੁਰੂ ਨੇ ਉਸ ਰੂਪ ਦੀ ਕੁਰਬਾਨੀ ਦੇਤੀ। ਤੇ ਫਿਰ ਉਸੇ ਹੀ ਗੁਰੂ ਨੇ ਇਹ ਜ਼ੁਲਮ ਕਰਨ ਵਾਲਿਆਂ ਦੇ ਨੱਕ ਸਿਰ ਮੱਥੇ ਭੰਨਣ ਵਾਸਤੇ ਐਸਾ ਰੂਪ ਧਾਰਨ ਕੀਤਾ। ਫਿਰ ਸਾਧ ਸੰਗਤ, ਭਾਈ ਗੁਰਦਾਸ ਜੀ ਨੂੰ ਕਹਿਣਾ ਪਿਆ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਉਹੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣਾ ਸਰੂਪ ਬਦਲਿਆ। ਉਸੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣਾ ਬਲ ਪ੍ਰਗਟ ਕੀਤਾ ਹੈ, ਜਿਹਦੇ ਵਿੱਚ ਸਾਧ ਸੰਗਤ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਭਾਰੀ ਗੁਰੂ ਰੂਪ ਵਿੱਚ ਪ੍ਰਗਟ ਹੋਏ ਨੇ। ਸਾਧ ਸੰਗਤ, ਭਾਰੀ ਰੂਪ ਵਿੱਚ ਕਿਵੇਂ? ਸਾਧ ਸੰਗਤ ਦੇਖੋ, ਇੱਕ ਤਾਂ ਸਤਿਗੁਰੂ ਜੀ ਦਾ ਸਰੀਰ ਚੰਗਾ, ਜਰਵਾਣਾ, ਬਲਵਾਨ, ਸੂਰਮੇ, ਯੋਧੇ, 7.5 ਫੁੱਟ ਕੱਦ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਤੇ ਸਰੀਰ ਦਾ ਵਜ਼ਨ ਵੀ 7.5 ਮਣ। ਇਹ ਨਹੀਂ ਰੋਟੀਆਂ ਖਾ ਖਾ ਕੇ ਬਣਾਇਆ।
ਪਰ ਉਹਨਾਂ ਦਾ ਸਰੀਰ ਦਾ ਬਲ ਹੀ ਇੰਨਾ ਸੀ। ਜਦੋਂ ਸਾਧ ਸੰਗਤ ਫਿਰ ਐਦਾਂ ਹੁੰਦਾ ਨਾ, ਫਿਰ ਗੁਰੂ ਨੂੰ ਅਨੋਖਾ ਰੂਪ ਧਾਰਨ ਕਰਨਾ ਪੈਂਦਾ। ਤੇ ਸਾਧ ਸੰਗਤ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨੀਆਂ, ਜ਼ੁਲਮ ਕਰਨ ਵਾਲਿਆਂ ਨੇ ਹੱਦ ਮਿਟਾਤੀ। ਫਿਰ ਸਤਿਗੁਰੂ ਜੀ ਨੇ ਚੈਲੰਜ ਕੀਤਾ, ਭਰੇ ਦੀਵਾਨ ਦੇ ਵਿੱਚ, ਦੀਵਾਨ ਸਜਿਆ ਸੀ ਤੇ ਸਤਿਗੁਰਾਂ ਨੇ ਚੈਲੰਜ ਕੀਤਾ ਜਹਾਂਗੀਰ ਨੂੰ, ਉਸ ਚੰਦੂ ਨੂੰ, ਜਿਹਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸੀਸ ਤੇ ਤੱਤੀ ਰੇਤਾ ਪਾ ਕੇ, ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ। ਸਤਿਗੁਰੂ ਜੀ ਨੇ ਚੈਲੰਜ ਕੀਤਾ, ਭਰੇ ਦੀਵਾਨ ਵਿੱਚ ਬਚਨ ਕੀਤਾ, ਓ ਚੰਦੂ, ਤੈਨੂੰ ਨੱਕ ਵਿੱਚ ਨੱਥ ਪਾ ਕੇ ਘਸੀਟ ਕੇ ਨਾ ਲਿਆਵਾਂ ਤੇ ਮੈਨੂੰ ਗੁਰੂ ਨਾਨਕ ਦੀ ਜੋਤ ਛੇਵੀਂ ਨਾ ਆਖੀਂ, ਮੈਨੂੰ ਗੁਰੂ ਦਾ ਸਿੱਖ ਨਾ, ਗੁਰੂ ਨਾ ਆਖੀਂ। ਜਦੋਂ ਐਸੇ ਬਚਨ ਮੇਰੇ ਸਤਿਗੁਰ ਕਰ ਰਹੇ ਸੀ ਨਾ, ਤੇ ਜਿਹੜੀਆਂ ਸੰਗਤਾਂ ਦੇ ਨਿਸ਼ਰਧਕ, ਜਿਹੜੀਆਂ ਸੰਗਤਾਂ ਕਹਿੰਦੀਆਂ ਸੀ ਗੁਰੂ ਵਿੱਚ ਤਾਂ ਕਰਾਮਾਤ ਹੀ ਨਹੀਂ, ਗੁਰੂ ਵਿੱਚ ਸ਼ਕਤੀ ਨਹੀਂ ਹੈ। ਵੇਖੋ, ਜੇ ਗੁਰੂ 'ਚ ਸ਼ਕਤੀ ਹੁੰਦੀ ਤੇ ਤੱਤੀ ਤਵੀ ਉਲਟੀ ਕਰ ਦਿੰਦੇ, ਚੰਦੂ ਨੂੰ ਖਤਮ ਕਰ ਦਿੰਦੇ। ਗੁਰੂ ਵਿੱਚ ਤਾਂ ਸ਼ਕਤੀ ਕੋਈ ਨਹੀਂ, ਸਾਰੇ ਡਰਨ ਲੱਗ ਗਏ ਸੀ, ਨਿਸ਼ਰਧਕ। ਸਾਧ ਸੰਗਤ, ਜਿਨ੍ਹਾਂ ਦੀ ਸ਼ਰਧਾ ਕੋਈ ਨਹੀਂ, ਜਿਹੜੇ ਗੁਰੂ ਨੂੰ ਜਾਣਦੇ ਨਹੀਂ ਕੁਛ, ਉਹ ਕਹਿੰਦੇ ਸੀ ਗੁਰੂ ਵਿੱਚ ਤਾਂ ਕੋਈ ਸ਼ਕਤੀ ਹੋਈ ਨਹੀਂ ਰਹਿ ਗਈ। ਤੇ ਸਾਧ ਸੰਗਤ ਮਾਤਾ ਜੀ ਨੂੰ ਜਾ ਕੇ ਕਹਿੰਦੇ, ਵੇਖੋ ਅੱਗੇ ਕੀ ਕੁਛ ਹੋ ਗਿਆ। ਹੁਣ ਇੱਕੋ ਇੱਕ ਸਾਹਿਬਜ਼ਾਦਾ ਹੈ ਤੇ ਕੈਸੇ ਬਚਨ ਕਰ ਰਹੇ ਨੇ, ਸਰਕਾਰ ਦਾ ਜ਼ੋਰ ਬੜਾ ਹੈ ਤੇ ਤੁਸੀਂ ਸਮਝਾਓ ਲਾਲ ਨੂੰ ਵੀ ਐਸੇ ਬਚਨ ਨਾ ਕਰਨ। ਮਾਤਾ ਜੀ ਆਏ, ਕੀ ਕਹਿੰਦੇ? ਕਹਿੰਦੇ, ਮੇਰੇ ਲਾਲ, ਅੱਗੇ ਦੇਖ ਤੇਰੇ ਪਿਤਾ ਨਾਲ ਕੀ ਕੁਛ ਹੋ ਗਿਆ, ਤੂੰ ਐਸੇ ਬਚਨ ਨਾ ਕਰ, ਆਪਣੇ ਕੋਲੇ ਕੋਈ ਪਾਵਰ ਨਹੀਂ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਮਾਤਾ ਜੀ, ਮੈਂ ਗੁਰੂ ਨਾਨਕ ਦੀ ਗੁਰਗੱਦੀ ਤੇ ਮਾਣ ਕਰਕੇ ਬਚਨ ਕਰ ਰਿਹਾ, ਇਹ ਮੈਂ ਨਹੀਂ ਬੋਲ ਰਿਹਾ, ਅਰਜਨ ਹੀ ਬੋਲ ਰਿਹਾ ਹੈ, ਪਰਮੇਸ਼ਰ ਬੋਲ ਰਿਹਾ ਹੈ। ਕਹਿੰਦੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਮਾਤਾ ਜੀ, ਚੰਦੂ ਦੇ ਨੱਕ ਵਿੱਚ ਨੱਥ ਪਾ ਕੇ ਲਿਆਉਣਾ। ਇਹ ਗੁਰੂ ਨਾਨਕ ਹੀ ਬੋਲ ਰਹੇ ਨੇ, ਬੁਲਾ ਰਹੇ ਨੇ। ਮੈਨੂੰ ਗੁਰੂ ਨਾਨਕ ਸਾਹਿਬ ਜੀ ਗੁਰਗੱਦੀ ਤੇ ਮਾਣ ਹੈ। ਤੇ ਸਾਧ ਸੰਗਤ, ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਿਰ ਸਾਧ ਸੰਗਤ ਐਸੀ ਕਲਾ ਵਰਤਾਈ, ਜਹਾਂਗੀਰ ਦੇ ਉਸ ਗਵਾਲੀਅਰ ਦੇ ਕਿਲੇ ਵਿੱਚ ਜਾ ਕੇ ਨਾਲੇ ਤੋਂ 52 ਰਾਜਿਆਂ ਨੂੰ ਕੈਦ ਤੋਂ ਛਡਾਇਆ, ਤੇ ਨਾਲੇ ਜਦੋਂ ਜਹਾਂਗੀਰ ਇੰਨਾ ਕੁ ਖੁਸ਼ ਹੋ ਗਿਆ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਤਾਪ ਨਾ ਝੱਲਿਆ ਗਿਆ ਜਹਾਂਗੀਰ ਤੋਂ, ਤੇ ਜਹਾਂਗੀਰ ਕਹਿੰਦਾ, ਸਤਿਗੁਰੂ, ਮੈਂ ਬੜਾ ਖੁਸ਼ ਹਾਂ ਤੇ ਤੁਸੀਂ ਮੇਰੇ ਤੋਂ ਕੁਝ ਮੰਗ ਲਓ। ਤੇ ਸਤਿਗੁਰੂ ਜੀ ਕਹਿੰਦੇ, ਜਹਾਂਗੀਰ, ਨਿਰੰਕਾਰ ਦਾ ਦਿੱਤਾ ਸਭ ਕੁਝ ਹੈ, ਪਰ ਇੱਕ ਹੈ ਸਾਡਾ ਚੰਦੂ, ਸਾਡਾ ਚੋਰ ਸਾਨੂੰ ਦੇ ਦੇ, ਹੋਰ ਨਹੀਂ ਤੇਰੇ ਤੋਂ ਕੁਛ ਮੰਗਦੇ, ਸਾਡਾ ਚੰਦੂ ਦੇ ਦੇ। ਸਤਿਗੁਰੂ ਕਹਿੰਦੇ, ਲੈ ਲਓ। ਔਰ ਜਹਾਂਗੀਰ ਕਹਿੰਦਾ, ਲੈ ਜਾਓ। ਸਾਧ ਸੰਗਤ, ਜਹਾਂਗੀਰ ਕਿੱਥੇ ਛੇਤੀ ਮੰਨਣ ਵਾਲਾ ਸੀ, ਜੋ ਸਤਿਗੁਰਾਂ ਦੇ ਨਾ ਗਲ ਵਿੱਚ ਮਾਲਾ ਸੀ ਹੀਰਿਆਂ ਦੀ। ਤੇ ਜਹਾਂਗੀਰ ਕਹਿੰਦਾ ਗੁਰੂ ਜੀ ਨੂੰ, ਮੈਨੂੰ ਮਾਲਾ ਦਾ ਇੱਕ ਮਣਕਾ ਦੇ ਦਿਓ, ਤੁਹਾਡੇ ਗਲ ਦੀ ਮਾਲਾ ਬੜੀ ਸੋਹਣੀ ਹੈ। ਤੇ ਸਤਿਗੁਰੂ ਕਹਿੰਦੇ, ਸਾਡੇ ਪਿਤਾ ਦੀ ਮਾਲਾ ਹੀਰੇ ਮੋਤੀਆਂ ਦੀ, ਜਵਾਹਰਾਤ ਦੀ ਮਾਲਾ, ਸਾਡੇ ਪਿਤਾ ਦੀ ਮਾਲਾ ਤੇਰੇ ਚੰਦੂ ਦੇ ਕੋਲ ਹੈ, ਉਹ ਸਾਰੀ ਲੈ ਲਾ, ਸਾਰੀ ਮਾਲਾ ਲੈ ਲਾ। ਤੇ ਜਹਾਂਗੀਰ ਕਹਿੰਦਾ, ਓਏ ਚੰਦੂ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਗਲ ਦੀ ਮਾਲਾ ਤੇਰੇ ਕੋਲ ਹੈ? ਚੰਦੂ ਕਹਿਣ ਲੱਗਾ, ਨਾ ਮਹਾਰਾਜ, ਮੇਰੇ ਕੋਲ ਕਿੱਥੇ? ਸਤਿਗੁਰੂ ਕਹਿੰਦੇ, ਇਹਦੇ ਐਸ ਕਮੀਜ਼ ਦੇ ਗੀਝੇ ਵਿੱਚ ਪਾਈ ਹੋਈ ਹੈ, ਇਹਦੇ ਚੁਬਾਰੇ ਵਿੱਚ। ਤੇ ਜਹਾਂਗੀਰ ਨੇ ਜਦੋਂ ਭੇਜ ਕੇ ਉਹ ਮੰਗਾਈ ਤੇ ਚੰਦੂ ਸ਼ਰਮਸਾਰ ਹੋ ਗਿਆ। ਜਹਾਂਗੀਰ ਕਹਿੰਦਾ, ਓਏ, ਉਹ ਮੇਰਾ ਵਜ਼ੀਰ, ਤੂੰ ਮੈਨੂੰ ਹੀ ਝੂਠ ਬੋਲਦਾ। ਤੇ ਸਾਧ ਸੰਗਤ, ਸਾਰੀ ਮਾਲਾ ਜਹਾਂਗੀਰ ਦੇ ਕੋਲ ਜਦੋਂ ਆ ਗਈ ਤੇ ਜਹਾਂਗੀਰ ਬੜਾ ਖੁਸ਼ ਹੈ, ਕਹਿੰਦਾ, ਮੈਂ ਕੀ ਸੇਵਾ ਕਰਾਂ ਤੁਹਾਡੀ ਸਤਿਗੁਰੂ? ਸਤਿਗੁਰੂ ਕਹਿੰਦੇ ਆ, ਚੰਦੂ ਹੀ ਦੇ ਦੇ। ਜਿਹੜਾ ਤੇਰੇ ਨਾਲ ਦਗਾ ਕਰ ਸਕਦਾ ਹੈ, ਧੋਖਾ ਕਰ ਸਕਦਾ ਹੈ, ਇਹ ਕਿਸੇ ਨੂੰ ਕੀ ਬਖਸ਼ੇਗਾ? ਇਹੀ ਦੇ ਦੇ ਸਾਨੂੰ। ਤੇ ਜਹਾਂਗੀਰ ਕਹਿੰਦੇ, ਲੈ ਲਓ। ਚੰਦੂ ਨੂੰ ਉਸ ਟਾਈਮ ਤੇ ਫਿਰ ਫੜਿਆ, ਨੱਕ ਵਿੱਚ ਨੱਥ ਪਾ ਕੇ ਘਸੀਟ ਕੇ ਜਦੋਂ ਲਿਆਏ, ਉਸੇ ਭੜਭੂੰਜੇ ਨੇ ਸਾਧ ਸੰਗਤ ਉਹਦੇ ਸਿਰ 'ਚ ਉਹ ਮਾਰਿਆ ਜਿਹਦੇ 'ਚ ਰੇਤਾ ਪਾਉਂਦੇ ਸੀ। ਕਹਿੰਦੇ ਨੇ ਮੇਰੇ ਕੋਲ ਜ਼ਬਰਦਸਤੀ ਰੇਤਾ ਪਵਾਈ, ਉਹ ਭੜਭੂੰਜੇ ਨੇ ਉਹਦੇ ਸਿਰ ਤੇ ਮਾਰਿਆ ਤੇ ਸਾਧ ਸੰਗਤ ਉਹ ਮਰ ਗਿਆ। ਜੋ ਬਚਨ ਕੀਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਉਹ ਸੱਤ ਕਰਕੇ ਵਿਖਾਏ। ਗੁਰੂ ਦੀ ਮੁੱਠੀ 'ਚ ਸਭ ਕੁਝ ਹੈ, ਅੱਜ ਵੀ ਹੈ, ਪਿੱਛੇ ਵੀ ਸੀ, ਅੱਜ ਵੀ ਹੈ, ਅੱਗੇ ਵੀ ਹੋਏਗਾ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚਾਰ ਜੰਗਾਂ ਲੜੀਆਂ ਮੇਰੇ ਸਤਿਗੁਰਾਂ ਨੇ ਤੇ ਚਾਰੇ ਜੰਗਾਂ ਧਰਮ ਵਾਸਤੇ ਲੜੀਆਂ, ਜਰ ਜੋਰੂ ਜ਼ਮੀਨ ਵਾਸਤੇ ਨਹੀਂ ਲੜੀਆਂ। ਤੇ ਚਾਰੇ ਜੰਗਾਂ ਵਿੱਚ ਹੀ ਜਿੱਤ ਪ੍ਰਾਪਤ ਕੀਤੀ। ਕਿਉਂ? ਜਿੱਥੇ ਸੱਚ ਹੈ ਨਾ, ਸੱਚ ਦੀ ਹਮੇਸ਼ਾ ਜਿੱਤ ਹੀ ਹੁੰਦੀ ਹੈ। ਸਾਧ ਸੰਗਤ, ਸੱਚ ਕਦੀ ਹਾਰ ਨਹੀਂ ਸਕਦਾ। ਸਮਾਂ ਤਾਂ ਜ਼ਰੂਰ ਲੱਗ ਜਾਂਦਾ ਹੈ, ਪਰ ਸਾਧ ਸੰਗਤ, ਸੱਚ ਦੀ ਹਮੇਸ਼ਾ ਜਿੱਤ ਹੁੰਦੀ। ਓੜਕ ਸੱਚ ਰਹੀ। ਤੇ ਸਾਧ ਸੰਗਤ, ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਸਾਧ ਸੰਗਤ, ਆਪਾਂ ਨੂੰ ਪਤਾ ਹੀ ਹੈ, ਸਾਧ ਸੰਗਤ, ਅਕਾਲ ਤਖਤ ਦੀ ਸਿਰਜਣਾ ਕੀਤੀ। ਕਿਉਂ? ਜਹਾਂਗੀਰ ਤੋਂ ਉੱਚਾ ਤਖਤ, ਉੱਚਾ ਤਖਤ ਸਜਾਇਆ, ਦਸਤਾਰਾਂ ਸਜਾਈਆਂ, ਦਮਾਲੇ ਸਜਾਏ, ਕਲਗੀਆਂ ਲਾਈਆਂ। ਸਾਧ ਸੰਗਤ ਵੇਖੋ, ਸਤਿਗੁਰਾਂ ਜੀ ਨੇ ਘੋੜ ਸਵਾਰੀ ਕੀਤੀ, ਆਪਣੇ ਸਿੱਖਾਂ ਨੂੰ ਵੀ ਕਰਾਈ। ਆਖਿਆ, ਜਿਹੜੀਆਂ ਗੁਲਾਮੀ ਦੀਆਂ ਜੰਜੀਰਾਂ ਹੈ ਨਾ, ਇਹ ਲਾਹ ਦਿਓ, ਗੁਲਾਮ ਬਣ ਕੇ ਜੀਣਾ ਕਾਹਦਾ ਜੀਣਾ ਹੈ? ਉਹਦੇ ਨਾਲ ਤਾਂ ਸਾਧ ਸੰਗਤ ਕਹਿੰਦੇ ਫਿਰ ਸੀਸ ਕੁਰਬਾਨ ਕਰ ਦਿਓ, ਮੌਤ ਕਬੂਲ ਕਰ ਲਓ, ਦਰਗਾਹ ਵਿੱਚ ਤਾਂ ਮਾਨ ਮਿਲ ਜੇਗਾ। ਕਹਿੰਦੇ ਅਣਖ ਨਾਲ ਜੀਓ, ਅਣਖ ਨਾਲ। ਸਤਿਗੁਰੂ ਜੀ ਅਣਖ ਨਾਲ ਜੀਵੇ ਤੇ ਅਣਖ ਨਾਲ ਹੀ ਸਾਰੇ ਸਿੱਖਾਂ ਨੂੰ ਆਖਿਆ, ਅਣਖ ਨਾਲ ਜੀਓ, ਸੱਚ ਤੇ ਤੁੱਲ ਜੋ। ਸੱਚ ਦੀ ਕੀਮਤ ਪੈਂਦੀ, ਸਿਰ ਤਾਂ ਲੱਗਦੇ ਨੇ, ਪਰ ਸੱਚ ਹਮੇਸ਼ਾ ਜਿੱਤਦਾ ਹੈ। ਸਾਧ ਸੰਗਤ, ਸੱਚ ਮੰਗਦਾ ਹੀ ਸਿਰ ਹੈ, ਇਹ ਸਿਰ ਧੜ ਦੀ ਬਾਜੀ ਹੈ। ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਪ ਸਭ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਤੁਸੀਂ ਗੁਰਪੁਰਬ ਮਨਾ ਰਹੇ ਹੋ। ਧੰਨ ਬਾਬਾ ਬੁੱਢਾ ਜੀ ਦੀ ਬਖਸ਼ਿਸ਼, ਜਿਨ੍ਹਾਂ ਦੀ ਇੰਨੀ ਕਮਾਈ, ਇੰਨੀ ਕਮਾਈ, ਪੰਜ ਗੁਰੂ ਸਾਹਿਬਾਨ ਦੀ ਸੇਵਾ ਆਪਦੇ ਹੱਥੀਂ ਨਿਭਾਈ ਤੇ ਮਾਤਾ ਗੰਗਾ ਜੀ ਨੇ ਜਦੋਂ ਖੁਸ਼ ਕੀਤਾ ਤੇ ਸਾਧ ਸੰਗਤ ਜੀ, ਤੇ ਬਾਬਾ ਬੁੱਢਾ ਜੀ ਦੀ ਉਹ ਪੰਜ ਗੁਰੂ ਸਾਹਿਬਾਨਾਂ ਦੀ ਕੀਤੀ ਹੱਥੀਂ ਸੇਵਾ, ਉਹ ਕਮਾਈ ਜਿਹੜਾ ਕੋਟਾ ਸਾਂਭ ਕੇ ਰੱਖਿਆ ਸੀ ਨਾ ਬਾਬਾ ਬੁੱਢਾ ਜੀ ਨੇ ਸੇਵਾ ਦਾ, ਉਸ ਸੇਵਾ ਵਿੱਚੋਂ ਫਿਰ ਬਚਨ ਹੋਏ, ਮਾਤਾ ਜੀ, ਐਸਾ ਗੁਰੂ ਪਰਉਪਕਾਰੀ, ਬਹੁਤ ਜੋਧਾ ਵੱਡ ਪਰਉਪਕਾਰੀ, ਦਲ ਭੰਜਨ ਗੁਰ ਸੂਰਮਾ ਪ੍ਰਗਟ ਹੋਵੇ। ਕਿੰਨੇ ਵਰ ਦਿੱਤੇ ਬਾਬਾ ਬੁੱਢਾ ਜੀ ਨੇ। ਤੇ ਸਾਧ ਸੰਗਤ, ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅੱਜ ਅਵਤਾਰ ਦਿਹਾੜਾ ਆਪ ਸਭ ਸੰਗਤਾਂ ਨੇ ਮਨਾਇਆ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਅਣਖ ਨਾਲ ਜਿਉਣ ਦੀ ਤਾਕਤ ਬਖਸ਼ਿਸ਼ ਕਰਨ, ਸੱਚ ਤੇ ਤੁੱਲ ਜਾਣ ਦੀ ਤਾਕਤ ਬਖਸ਼ਿਸ਼ ਕਰਨ। ਅੱਜ ਜੇ ਕਿਤੇ ਬਿਪਤਾ ਪੈਂਦੀ ਮੇਰੇ ਗੁਰੂ ਗ੍ਰੰਥ ਸਾਹਿਬ ਮਾਲਕ ਤੇ, ਕੋਈ ਸਾਧ ਸੰਗਤ ਇਹਨਾਂ ਦੀ ਕੋਈ ਬੇਅਦਬੀ ਕਰਨ ਦਾ ਯਤਨ ਕਰਦਾ ਹੈ, ਤੇ ਆਪਾਂ ਪਹਿਰਾ ਦਈਏ, ਸਾਧ ਸੰਗਤ ਡਟ ਕੇ ਪਹਿਰਾ ਦਈਏ। ਇਹ ਸੱਚ ਦਾ ਸਰੂਪ ਹੈ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋਤ ਹੈ, 10 ਪਾਤਸ਼ਾਹੀਆਂ ਦੀ ਪ੍ਰਤੱਖ ਜੋਤ ਹੈ। ਸਾਧ ਸੰਗਤ, ਜਿਹੜਾ ਵੀ ਸੇਵਾ ਕਰ ਲੇਗਾ ਭਾਵਨਾ ਨਾਲ, ਸਾਧ ਸੰਗਤ ਉਹ ਝੋਲੀਆਂ ਭਰਾ ਲੇਗਾ, ਉਹਦਾ ਜੀਵਨ ਸਫਲ ਹੋ ਜਾਏਗਾ। ਆਓ ਸਾਧ ਸੰਗਤ, ਗੁਰੂ ਅੱਜ ਵੀ ਉਹੀ ਹੈ, ਪਿੱਛੇ ਵੀ ਸੀ, ਅੱਗੇ ਵੀ ਇਸੇ ਗੁਰੂ ਨੇ ਪ੍ਰਤੱਖ ਰਹਿਣਾ, ਪ੍ਰਗਟ ਰਹਿਣਾ। ਸੰਗਤਾਂ ਪ੍ਰੇਮ ਵਾਲੀਆਂ ਸ਼ਰਧਾ ਭਾਵਨਾ ਨਾਲ ਝੋਲੀਆਂ ਭਰਾ ਰਹੀਆਂ ਤੇ ਭਰਾਉਂਦੀਆਂ ਰਹਿਣਗੀਆਂ। ਆਓ ਸਾਰੀ ਸੰਗਤ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਹ ਅਵਤਾਰ ਦਿਹਾੜੇ ਦੀ ਲੱਖ ਲੱਖ ਵਧਾਈ। ਸਾਰੇ ਉੱਚੀ ਸਾਰੀ ਆਪਾਂ ਜੈਕਾਰਾ ਛੱਡਣਾ ਹੈ। ਇਹ ਖੁਸ਼ੀ ਦਾ, ਚੜ੍ਹਦੀ ਕਲਾ ਦਾ ਪ੍ਰਤੀਕ ਦੇਣਾ ਹੈ। ਬੋਲੇ ਸੋ ਨਿਹਾਲ। ਆਓ ਵੱਡੇ ਭਾਗ, ਧੰਨਵਾਦ ਸੰਗਤਾਂ ਦਾ, ਜੀ ਆਇਆਂ ਨੂੰ। ਆਨੰਦ ਸਾਹਿਬ ਜੀ ਦਾ ਪਾਠ ਕਰੀਏ, ਸਮਾਂ ਸਮਾਪਤੀ ਦਾ ਹੋ ਗਿਆ ਹੈ। ਗੁਰੂ ਕੇ ਲੰਗਰ ਤਿਆਰ ਹੋ ਚੁੱਕੇ ਨੇ, ਮਿੱਸੇ ਪ੍ਰਸ਼ਾਦੇ, ਅਚਾਰ, ਗੰਢਾ, ਲੱਸੀ, ਮੱਖਣ, ਸਾਰੀਆਂ ਸੰਗਤਾਂ ਨੇ ਰੱਜ ਰੱਜ ਕੇ ਲੰਗਰ ਛਕਣੇ ਨੇ, ਰੱਜ ਰੱਜ ਕੇ ਸੇਵਾ ਕਰਨੀ ਹੈ ਤੇ ਰੱਜ ਰੱਜ ਕੇ ਬਾਣੀ ਪੜ੍ਹਨੀ ਹੈ ਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਲੈਣੀਆਂ ਜੀ।
ਗੁਰ ਨਿਰੰਕਾਰ, ਗੁਰ ਉੱਚਾ ਅਗੰਮ ਅਪਾਰ। ਜਿਤੜੇ ਫਲ ਮਨ ਬਾਂਛੀਐ, ਤਿਤੜੇ ਸਤਿਗੁਰ ਪਾਸ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ।
ਸ਼ਬਦ ਗਾਵਨ ਆਈਆਂ।
ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ।
ਤੂੰ ਮਨ ਮੇਰੇ ਦੁਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ।
ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ।
ਸਦਾ ਤੇਰੇ ਨਾਮ ਮਨ ਵਸਾਵੇ।
ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ।
ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ।
ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ
ਪੰਜ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆਂ।
ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੇ ਲਾਗੇ।
ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਅਨੰਦ ਸੁਨੋ ਬੜ ਭਾਗਿਓ, ਸਗਲ ਮਨੋਰਥ ਪੂਰੇ।
ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਾਤ ਤੋਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ।